ਪੰਜਾਬੀ ਸਿਨੇਮਾ ਦੀ ਜਾਨ ਯੋਗਰਾਜ ਸਰ ਸਾਡੇ ਨਾਲ ਮੌਜੂਦ ਆ। ਅੱਜ ਫਿਲਮ ਦੇ ਸੈੱਟ 'ਤੇ ਆਏ ਆ। ਯੋਗਰਾਜ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਅੱਜ ਫਿਲਮ ਦੇ ਸੈੱਟ 'ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਫਿਲਮ ਦੀ ਸੈੱਟ 'ਤੇ ਜਦ ਵੀ ਮੇਰੀ ਕਰਮ ਨਵਾਜ਼ੀ ਹੈ ਜੀ, ਮੈਨੂੰ ਰੱਬ ਨੇ ਬਖਸ਼ਿਸ਼ ਕੀਤੀ ਹੈ, ਗੁਰੂ ਮਹਾਰਾਜ ਨੇ ਤੌਫੀਕ ਬਖਸ਼ੀ ਹੈ ਔਰ ਥਾਪੜਾ ਗੁਰੂ ਦਾ, ਤੇ ਮੈਂ ਇਹਨੂੰ ਆਪਣਾ ਕਰਮ ਸਮਝਦਾ ਔਰ ਕੋਸ਼ਿਸ਼ ਕਰਦਾ ਕਿ ਮੈਂ ਸੱਚੇ ਮਨ ਨਾਲ, ਸੱਚੇ ਦਿਲੋਂ ਆਪਣਾ ਕੰਮ ਕਰਕੇ ਸ਼ਾਮ ਨੂੰ ਵਾਪਸ ਜਾਵਾਂ। ਅਤੇ ਮੈਨੂੰ ਹਰ ਫਿਲਮ ਦਾ ਸੈੱਟ, ਹਰ ਫਿਲਮ ਦਾ ਸ਼ੂਟ ਜਿਹੜਾ ਹੈ ਉਹ ਬਹੁਤ ਪਿਆਰਾ ਲੱਗਦਾ, ਕਿਉਂਕਿ ਇਹਨੇ ਮੈਨੂੰ, ਫਿਲਮ ਇੰਡਸਟਰੀ ਮੈਨੂੰ ਬਹੁਤ ਕੁਝ ਦਿੱਤਾ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ।
ਨਵੀਂ ਫਿਲਮ ਆ ਰਹੀ ਹੈ ਦੇਖ ਤੂੰ ਕੀ ਬਣਦਾ, ਕੀ ਕਹਿਣਾ ਚਾਹੋਗੇ ਤੇ ਕਿੱਦਾਂ ਕਿਰਦਾਰ ਜਿਹੜਾ ਤੁਹਾਡਾ ਦੇਖਣ ਨੂੰ ਮਿਲੂਗਾ ਜੀ?
ਮੇਰਾ ਖਿਆਲ ਹਰ ਫਿਲਮ ਦੇ ਵਿੱਚ ਕਿਰਦਾਰ ਜਿਹੜੇ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਆਪ ਹੀ ਨਿਭਾਏ ਨੇ। ਮੈਂ ਤਾਂ ਕਿੱਥੇ ਦਾ ਐਕਟਰ ਹਾਂ ਜੀ, ਗੁਰੂ ਦੀ ਬਖਸ਼ਿਸ਼ ਹੈ, ਉਹਨੇ ਤੌਫੀਕ ਬਖਸ਼ਣੀ ਹੈ। ਪਰ ਇਸ ਫਿਲਮ ਦੇ ਨਾਲ ਕੁਛ ਮੇਰਾ ਬੜਾ ਪਿਆਰਾ ਰਿਸ਼ਤਾ ਹੈ, ਕਿਉਂਕਿ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਆਪਣੇ ਭਾਈ ਜਰਨੈਲ ਸਿੰਘ ਜੀ, ਉਹਨਾਂ ਦੇ ਬੜੇ ਗੁਰਮੁਖ ਬੰਦੇ ਆ। ਅਤੇ ਮੇਰਾ ਖਿਆਲ ਹੈ ਇਸ ਫਿਲਮ ਦੇ ਵਿੱਚ ਡੇਟਾਂ ਡੂਟਾਂ ਦਾ ਬੜਾ ਰੌਲਾ ਪੈ ਗਿਆ ਸੀਗਾ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ। ਅਤੇ ਮੈਂ ਕਿਹਾ ਸੀ, ਮੈਂ ਕਿਹਾ ਜੀ ਤੁਸੀਂ ਕਿਸੇ ਹੋਰ ਨੂੰ ਲੈ ਲਓ। ਉਹਨਾਂ ਨੇ ਫਿਰ ਮੈਨੂੰ ਕਿਹਾ ਜੀ ਨਹੀਂ, ਅਸੀਂ ਤਾਂ ਬੰਦ ਕਰਤਾ, ਤੁਸੀਂ ਉਹ ਫਿਲਮ ਖਤਮ ਕਰਕੇ ਤੁਸੀਂ ਆਉਂਗੇ ਤਾਂ ਫਿਰ ਆਪਾਂ ਸ਼ੁਰੂ ਕਰਾਂਗੇ। ਸੋ I think ਇਸ ਤਰ੍ਹਾਂ ਦੇ ਲੋਕ ਜਿਹੜੇ ਤੁਹਾਨੂੰ ਇੰਨਾ ਪਿਆਰ ਕਰਦੇ ਔਰ ਇਹ ਸਮਝਦੇ ਨੇ ਕਿ ਵੀ ਇਹ ਕਿਰਦਾਰ ਸਿਰਫ ਤੁਸੀਂ ਹੀ ਕਰ ਸਕਦੇ ਹੋ, I think ਉਹ ਬੜੀ ਵੱਡੀ ਬਖਸ਼ਿਸ਼ ਹੈ ਖੁਦਾ ਦੀ। ਔਰ ਇਸ ਯੂਨਿਟ ਨਾਲ ਮੇਰਾ ਖਾਸ ਕਰ ਪ੍ਰੇਮ ਰਿਹਾ ਸੀ। ਆਸਟ੍ਰੇਲੀਆ ਸ਼ੂਟ ਕੀਤਾ ਔਰ ਇੱਥੇ ਆ ਕੇ ਸ਼ੂਟਿੰਗ ਕਰ ਰਹੇ ਹਾਂ, ਜਿੱਥੇ ਤੁਹਾਨੂੰ ਇੱਜ਼ਤ ਮਾਣ ਮਿਲਦਾ, ਮੈਂ ਸਮਝਦਾ ਉਹ ਬੜੀ ਵੱਡੀ ਰੱਬ ਦੀ ਬਖਸ਼ਿਸ਼ ਹੈ। ਅਤੇ ਇਹ ਲੋਕ ਬੜੇ ਪਿਆਰੇ ਆ ਜਿਹੜੇ ਫਿਲਮ ਬਣਾ ਰਹੇ ਆ ਔਰ ਬੜਾ ਸਤਿਕਾਰ ਮਾਣ ਕਰਦੇ ਨੇ। ਜਰਨੈਲ ਭਾਜੀ ਦੀ ਵੈਸੇ ਵੀ ਪ੍ਰੋਡਕਸ਼ਨ ਦੇ ਵਿੱਚ ਮੈਂ ਪਹਿਲਾਂ ਵੀ ਕੰਮ ਕੀਤਾ ਅਤੇ ਉਹ ਬੜੇ ਇੱਕ ਨਫੀਸ ਇਨਸਾਨ ਨੇ ਇੰਡਸਟਰੀ ਦੇ, ਸੋ ਉਹਨਾਂ ਕਰਕੇ ਮੈਂ ਇਸ ਫਿਲਮ 'ਚ ਹੈਗਾ। ਹਾਂਜੀ।
ਫਿਲਮ ਦੀ ਗੱਲ ਕਰੀਏ ਜੇ, ਫਿਲਮ ਦਾ ਜਿਹੜਾ ਸਟੋਰੀ ਆ ਉਹ ਅੱਧੀ ਸਟੋਰੀ, ਮਤਲਬ ਅੱਧੀ ਕਿਆ ਪੂਰੀ ਕਹਿ ਦਿੰਦੇ ਹਾਂ ਆਪਾਂ ਵੀ ਬਾਹਰਲੇ ਰਿਲੇਟਿਵ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਪੰਜਾਬ ਦੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਇਸ ਫਿਲਮ ਵਿੱਚ ਕੀ ਉਹਨਾਂ ਨੂੰ ਦੇਖਣ ਨੂੰ ਮਿਲੂ ਵੱਖਰਾ ਜੀ?
ਪੰਜਾਬ ਦੀ ਨੌਜਵਾਨੀ ਕੋਈ ਅੱਜ ਤਾਂ ਨਹੀਂ ਜਾ ਰਹੀ ਬਾਹਰ ਜੀ, ਪੰਜਾਬ ਦੀ ਨੌਜਵਾਨੀ ਪਿਛਲੇ 200 ਸਾਲ ਤੋਂ ਜਾ ਰਹੀ ਹੈ। ਪਹਿਲਾਂ ਲੋਕ ਇੰਗਲੈਂਡ ਜਾਂਦੇ ਹੁੰਦੇ ਸੀਗੇ ਗਠੜੀਆਂ ਬੰਨ੍ਹ ਕੇ, ਬਜ਼ੁਰਗਾਂ ਨੇ, ਬਜ਼ੁਰਗਣੀਆਂ ਨੇ ਉੱਥੇ ਬਹਿ ਜਾਣਾ। ਮੈਨੂੰ ਯਾਦ ਅੱਜ ਤੋਂ 50 50, 60 60 ਸਾਲ ਪਹਿਲਾਂ ਮੈਂ ਦੇਖਦਾ ਹੁੰਦਾ ਸੀ। ਅਤੇ ਆਪਾਂ ਜਵਾਨ ਬੜੇ ਭਟਕੇ ਹੋਏ ਆ ਮੇਰੇ ਹਿਸਾਬ ਨਾਲ, ਕਿਉਂਕਿ ਜੋ ਹਾਲ ਬਾਹਰ ਜਵਾਨੀ ਦਾ ਹੈਗਾ ਉਹ ਦੇਖ ਕੇ ਬੜਾ ਹੀ ਤਰਸ ਆਉਂਦਾ ਵੀ ਇਹਦੇ ਨਾਲੋਂ ਤਾਂ ਆਪਣਾ ਪੰਜਾਬ ਹੀ ਚੰਗਾ, ਤਾਂ ਫਿਰ ਆਪਾਂ ਨੂੰ ਮੁੱਢ ਛੱਡਣ ਦੀ ਲੋੜ ਵੀ ਕੀ ਹੈ। ਜਿਹੜਾ ਸਭ ਤੋਂ ਦੁਖਾਂਤ ਗੱਲ ਇਹ ਹੈ ਕਿ ਜਿਹੜੇ ਇੱਥੇ ਦੇ ਬਜ਼ੁਰਗ ਨੇ, ਬੱਚੇ ਬਾਹਰ ਚਲੇ ਗਏ, ਸੈਟਲ ਹੋ ਗਏ, ਵਿਆਹ ਹੋ ਗਿਆ, ਉਹਨਾਂ ਦੇ ਗਾਹਾਂ ਬੱਚੇ ਹੋ ਗਏ, ਉਹ ਆਪਣੇ ਬਜ਼ੁਰਗਾਂ ਨੂੰ ਕਹਿੰਦੇ, ਭਾਈ ਤੂੰ ਪੈਲੀ ਵੇਚ ਕੇ ਉੱਥੇ ਆ ਜਾ, ਜ਼ਮੀਨ ਵੇਚ ਕੇ ਉੱਥੇ ਆ ਜਾ। ਬਹੁਤ ਬੰਦਿਆਂ ਨੇ ਕੰਮ ਕੀਤਾ, ਹੁਣ ਉੱਥੇ ਜਾ ਕੇ ਫਿਰ ਉਹਨੂੰ ਧੱਕੇ ਮਿਲਦੇ ਆ। ਸੋ ਮੈਂ ਸੋਚਦਾ ਇਸ ਵਿਸ਼ੇ 'ਤੇ ਵੀ ਜਿਹੜਾ ਕਿਰਦਾਰ ਹੈ ਇਸ ਫਿਲਮ ਦਾ, ਕਾਫੀ ਦੇਰ ਦਾ ਆਸਟ੍ਰੇਲੀਆ ਗਿਆ ਹੋਇਆ ਔਰ ਪਰਿਵਾਰਕ ਰੂਪ 'ਤੇ ਜਿਹੜੀ ਉਹਦੀ ਮਾਂ ਹੈ ਉਹ ਹਮੇਸ਼ਾ ਹੀ ਫੀਲ ਕਰਦੀ ਹੈ ਵੀ ਮੇਰੇ ਪੁਰਾਣੇ ਰਿਸ਼ਤੇਦਾਰ, ਯੇ ਵੋ ਫਲਾਨਾ। ਸੋ I think ਉਹ ਜਿਹੜੀਆਂ ਜੜ੍ਹਾਂ ਨੇ ਉਹ ਇਸ ਪੰਜਾਬ ਦੇ ਵਿੱਚ ਇਸ ਫਿਲਮ 'ਚ ਦੇਖਣ ਨੂੰ ਮਿਲਦਾ ਕਿ ਜੜ੍ਹਾਂ ਨਾਲ ਬੰਦੇ ਨੂੰ ਜੁੜਨਾ ਚਾਹੀਦਾ ਹੈ ਔਰ ਬਾਹਰ ਜਾਣਾ, ਦੁਨੀਆ ਦੇਖਣੀ ਇੱਕ ਹੋਰ ਗੱਲ ਹੈ, ਹਰੇਕ ਨੂੰ ਜਾਣਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਹੈ, ਪਰ ਆਪਣੇ ਜੜ੍ਹਾਂ ਤੋਂ ਵੱਖ ਨਹੀਂ ਹੋਣਾ ਚਾਹੀਦਾ। ਇਹ ਜ਼ਰੂਰ ਇਹ ਫਿਲਮ ਦੇ ਵਿੱਚ ਇੱਕ ਕਿਰਦਾਰ ਹੈ ਮੁਸਲਮਾਨ ਦਾ, ਮੁਸਲਿਮ ਸਰਦਾਰ ਹੈ, ਅਤੇ ਕਿਰਦਾਰ ਮੈਨੂੰ ਨਿਭਾਉਂਦੇ ਬਹੁਤ ਚੰਗਾ ਲੱਗਿਆ, ਲੁੱਕ ਵੀ ਬੜੀ ਅੱਛੀ ਆਈ ਦੇਖ ਕੇ। ਸੋ ਮੈਂ ਕੋਸ਼ਿਸ਼ ਕਰਦਾ ਜਿਹੜਾ ਵੀ ਕਰੈਕਟਰ ਮੈਂ ਕਰ ਰਿਹਾ ਉਹਨੂੰ ਮੈਂ ਨਿਭਾ ਸਕਾਂ ਠੀਕ ਤਰ੍ਹਾਂ।
ਫਿਲਮ ਦੇ ਸਟਾਰ ਕਾਸਟ ਦੀ ਗੱਲ ਕਰੀਏ, ਸਾਰੇ ਤੁਹਾਡੇ ਜੂਨੀਅਰ ਨੇ, ਕਿਹੜੇ ਕਿਹੜੇ ਆਪਾਂ ਇਸ ਮੂਵੀ ਦੇ ਵਿੱਚ ਤੁਹਾਡੇ ਇਲਾਵਾ ਹੋਰ ਕਿਹੜੇ ਕਿਹੜੇ ਸੀਨੀਅਰ ਐਕਟਰ ਦਿਖਣਗੇ ਜੀ?
ਮੈਂ ਸਰਦਾਰ ਸੋਹੀ ਜੀ ਬਹੁਤ ਕਮਾਲ ਦੇ ਐਕਟਰ, ਮੇਰੇ ਤੋਂ ਵਨ ਆਫ the favourite ਨੇ, ਔਰ ਫਿਰ ਕਾਫੀ ਨਵੇਂ ਚਿਹਰੇ ਵੀ ਹੈਗੇ ਆ। ਸੋ I think ਕਲਾਕਾਰ ਤਾਂ ਜਿਹੜਾ ਪਰਫੋਰਮ ਕਰੇ, ਜਿਹਦੇ ਵਿੱਚ ਕਲਾ ਹੋਵੇ, ਉਹੀ ਐਕਟਰ ਚੰਗਾ ਹੁੰਦਾ। ਕੋਈ ਨਾਮੀ ਗ੍ਰਾਮੀ ਵਾਲੀ ਗੱਲ ਨਹੀਂ ਹੁੰਦੀ, ਬਟ ਇਹਦੇ ਵਿੱਚ ਜਿੰਨੇ ਵੀ ਐਕਟਰ ਕੰਮ ਕਰ ਰਹੇ ਨੇ ਮੇਰੇ ਹਿਸਾਬ ਨਾਲ ਬਹੁਤ ਵਧੀਆ।
ਧੰਨਵਾਦ ਸਰ ਸਮਾਂ ਦੇਣ ਲਈ। ਸੋ ਆਹ ਸਨ ਸਾਡੇ ਨਾਲ ਯੋਗਰਾਜ ਸਰ, ਜਿਨ੍ਹਾਂ ਨੇ ਚੱਲ ਤੂੰ ਦੇਖ ਕੀ ਬਣਦਾ ਦੀ ਫਿਲਮ ਦੇ ਬਾਰੇ ਦੱਸਿਆ। ਤੁਸੀਂ ਜੁੜੇ ਰਹੋ POLLYWOOD TODAY® ਨਾਲ। ਧੰਨਵਾਦ।